ਪੰਜਾਬ ਦੇ ਮੋਗੇ ਦੀ ਧੀ ਹਰਮਨਪ੍ਰੀਤ ਕੌਰ ਦੀ ਕਪਤਾਨੀ 'ਚ ਭਾਰਤ ਨੇ ਇਤਿਹਾਸ ਰਚ ਦਿੱਤਾ ਹੈ। ਟੀਮ ਇੰਡੀਆ ਨੇ ਸਾਊਥ ਅਫਰੀਕਾ ਨੂੰ 52 ਰਨਾਂ ਤੋਂ ਹਰਾ ਕੇ ਵਿਮਨਸ ਵਰਲਡ ਕੱਪ ਜਿੱਤਿਆ। ਜਿਵੇਂ ਹੀ ਭਾਰਤ ਨੇ ਜਿੱਤ ਹਾਸਲ ਕੀਤੀ, ਮੋਗੇ 'ਚ ਜਸ਼ਨ ਦਾ ਮਾਹੌਲ ਬਣਿਆ। ਲੋਕਾਂ ਨੇ ਢੋਲ ਦੇ ਨਾਲ ਖੁਸ਼ੀ ਮਨਾਈ ਤੇ ਪਟਾਕੇ ਵੀ ਚਲਾਏ। ਲੋਕਾਂ ਨੇ ਹਰਮਨਪ੍ਰੀਤ ਨੂੰ ਲੇਡੀ ਕਪਿਲ ਦੇਵ ਦੱਸਿਆ। ਉਹਨਾਂ ਮੈਚ ਦੇ ਆਖਰੀ ਕੈਚ ਦੀ ਤੁਲਨਾ 1983 ਦੇ ਆਈਕੋਨਿਕ ਕੈਚ ਨਾਲ ਕਰ ਦਿੱਤੀ। ਦਰਅਸਲ 1983 'ਚ ਜਦੋਂ ਕਪਿਲ ਦੇਵ ਨੇ ਫਾਈਨਲ 'ਚ ਵਿਵ ਰਿਚਰਡਸ ਦਾ ਕੈਚ ਫੜਿਆ ਸੀ, ਤਾਂ ਭਾਰਤ ਨੇ ਪਹਿਲੀ ਵਾਰ ਵਰਲਡ ਕੱਪ ਜਿੱਤਿਆ ਸੀ। ਠੀਕ ਅਜਿਹਾ ਹੀ ਨਜ਼ਾਰਾ ਐਤਵਾਰ ਨੂੰ ਵੀ ਦੇਖਣ ਨੂੰ ਮਿਲਿਆ ਸੀ। ਫੀਮੇਲ ਟੀਮ ਦੀ ਕਪਤਾਨ ਹਰਮਨਪ੍ਰੀਤ ਕੌਰ ਨੇ ਵੀ ਸਾਊਥ ਅਫਰੀਕਾ ਦੇ ਖਿਲਾਫ ਆਖਰੀ ਕੈਚ ਇਸੇ ਅੰਦਾਜ਼ 'ਚ ਫੜਿਆ।